ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਅੱਜ ਪੰਜ ਜੂਨ ਦੋ ਹਜ਼ਾਰ ਚੌਵੀ ਹੋ ਚੁੱਕਿਆ। ਜਿੱਦਾਂ ਕਿ ਉਮੀਦ ਜਤਾਈ ਸੀਗੀ, ਪੰਜ ਛੇ ਜੂਨ ਨੂੰ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਧੂੜ ਹਨੇਰੀ ਦੇਖਣ ਨੂੰ ਮਿਲ ਸਕਦਾ ਤੇ ਕਿਤੇ ਕਿਤੇ ਹਲਕੇ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਵੀ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਤੇ ਕਿਤੇ ਕਿਤੇ ਗੜੇਮਾਰੀ ਵੀ ਹੋ ਸਕਦੀ ਆ। ਤਾਂ ਉਮੀਦ ਮੁਤਾਬਕ ਇੱਕ ਵੈਸਟਲੀ ਜੈਟ ਜਿਹੜੀ ਇਸ ਟਾਈਮ ਪੰਜਾਬ ਦੇ ਉੱਪਰ ਐਕਟਿਵ ਆ ਗਈ ਤੇ ਲਹਿੰਦੇ ਪੰਜਾਬ ਵਿੱਚ ਤੜਕਸਾਰ ਤੋਂ ਹੀ ਮੀਂਹ ਦੀਆਂ ਕਾਰਵਾਈਆਂ, ਬੱਦਲਵਾਈ ਜਿਹੜੀ ਲਗਾਤਾਰ ਬਣ ਰਹੀ ਹੈਗੀ, ਮੀਂਹ ਦੀਆਂ ਕਾਰਵਾਈਆਂ ਜਾਰੀ ਨੇ, ਕਿਤੇ ਕਿਤੇ ਗੜੇਮਾਰੀ ਵੀ ਦੇਖਣ ਨੂੰ ਮਿਲ ਰਹੀ ਹੈਗੀ। ਤਾਂ ਮੌਜੂਦਾ ਸਮੇਂ ਹਨੇਰੀ ਆ ਜਿਹੜੀ ਚੜ੍ਹਦੇ ਪੰਜਾਬ ਦੇ ਵਿੱਚ ਬੱਦਲ ਲੈ ਕੇ ਦਾਖਲ ਹੋ ਚੁੱਕੇ ਨੇ, ਜਿਹਦੇ ਵਿੱਚ ਅਗਲੇ ਤਿੰਨ ਚਾਰ ਘੰਟਿਆਂ ਦਰਮਿਆਨ ਦਰਮਿਆਨ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਖਾਸ ਕਰਕੇ ਮਾਝੇ ਦੁਆਬੇ ਵਿੱਚ ਹਨੇਰੀ ਪੁੱਜ ਚੁੱਕੀ ਆ। ਪੱਛਮੀ ਖੇਤਰਾਂ ਦੇ ਵਿੱਚ ਮਾਲਵਾ ਬੈਲਟ ਦੇ ਉੱਥੇ ਵੀ ਹਨੇਰੀ ਪੁੱਜ ਚੁੱਕੀ ਆ। ਜਿਹੜੇ ਕੇਂਦਰੀ ਭਾਗ ਨੇ ਉੱਥੇ ਵੀ ਆਉਂਦੇ ਕੁਝ ਕੁ ਘੰਟੇ ਦੌਰਾਨ ਜਿਹੜੀ ਧੂੜ ਹਨੇਰੀ ਪਹੁੰਚ ਜਾਣੀ ਹੈਗੀ ਤੇ ਰਾਤੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਤੇੜ ਤੇਜ਼ ਅੱਜ ਧੂੜ ਹਨੇਰੀ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ, ਕਿਉਂਕਿ ਵੈਸਟਲੀ ਜੈਟ ਉੱਪਰ ਐਕਟਿਵ ਹੈਗੀ ਤੇ ਅੱਜ ਦਿਨ ਵਿੱਚ ਹੀਟ ਵੀ ਬਣੀ ਹੋਈ ਸੀ। ਦੱਖਣ ਪੱਛਮ ਦੀ ਹਵਾ ਨਮੀ ਵਾਲੀ ਪੰਜਾਬ ਦੇ ਵਿੱਚ ਲਗਾਤਾਰ ਪਹੁੰਚ ਰਹੀ ਆ, ਜਿਹਦੇ ਨਾਲ ਜਿਹੜੀ ਹੀਟ ਆ ਅਪਰ ਲੈਫਟ ਹੋ ਸਕਦੀ ਆ ਰਾਤ ਨੂੰ, ਜਿਹਦਾ ਕਰਕੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣਦੇ ਦਿਖਾਈ ਦੇ ਸਕਦੇ, ਜਿਹੜੇ ਹਲਕੇ ਦਰਮਿਆਨੀ ਮੀਂਹ ਦੀਆਂ ਟੁੱਟਵੀਆਂ ਕਾਰਵਾਈਆਂ ਨੂੰ ਜਿਹੜਾ ਅੰਜਾਮ ਦੇ ਸਕਦੇ ਆ। ਹੋ ਸਕਦਾ ਕਿਤੇ ਕਿਤੇ ਤਕੜੀ ਝੱਟ ਵੀ ਲੱਗ ਜਾਵੇ, ਕਿਤੇ ਬਰੀਕ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈਗੀ। ਜਿੱਥੇ ਜਿੱਥੇ ਬੱਦਲ ਐਕਟਿਵ ਹੋਣਗੇ, ਗਰਜ ਚਮਕ ਵਾਲੇ ਬੱਦਲ ਬਣਨਗੇ, ਤਾਂ ਉੱਥੇ ਕਿਤੇ ਕਿਤੇ ਜਿਹੜੀ ਜਿਹੜੇ ਇਲਾਕਿਆਂ ਦੇ ਸਿੱਪ ਦੇ ਵਾਲੀ ਸਾਈਡ ਗਰਜ ਚਮਕ ਵਾਲੇ ਬੱਦਲ ਬਣਨਗੇ, ਤਾਂ ਉੱਧਰ ਜਿੱਧਰ ਨੂੰ ਵਧਣਗੇ ਚੜ੍ਹਦੇ ਵਾਲੀ ਸਾਈਡ ਨੂੰ, ਤਾਂ ਉੱਥੇ ਜਿਹੜੀ ਹਵਾ ਦੀ ਰਫ਼ਤਾਰ ਆ ਥੋੜ੍ਹੀ ਤੇਜ਼ ਰਹਿ ਸਕਦੀ ਹੈ, ਜਿੱਥੇ ਧੂੜ ਤੂਫਾਨ ਦੇ ਨਾਲ ਵਿੰਡ ਸਟੋਰਮ ਦੇਖਣ ਨੂੰ ਮਿਲ ਸਕਦਾ, ਜਿੱਥੇ ਹਵਾ ਦੀ ਸਪੀਡ ਕਿਤੇ ਕਿਤੇ ਨੱਬੇ ਜਾਂ ਸੌ ਕਿਲੋਮੀਟਰ ਪ੍ਰਤੀ ਘੰਟਾ ਜਿਹੜੀ ਪਲੱਸ ਜਾ ਸਕਦੀ ਹੈਗੀ ਕਿਤੇ ਕਿਤੇ। ਪਰ ਬਹੁਤੇ ਖੇਤਰਾਂ ਦੇ ਵਿੱਚ ਧੂੜ ਹਨੇਰੀ ਦੌਰਾਨ ਜਿਹੜੀ ਹਵਾ ਦੀ ਰਫ਼ਤਾਰ ਹੋਊਗੀ ਉਹ ਸੱਤਰ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਜਿਹੜੀ ਰਿਕਾਰਡ ਹੋ ਸਕਦੀ ਆ ਬਹੁਤੇ ਖੇਤਰਾਂ ਦੇ ਵਿੱਚ। ਅੱਜ ਰਾਤ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਟੁੱਟਵੇਂ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲੂਗੀ, ਬਹੁਤੇ ਖੇਤਰਾਂ ਵਿੱਚ ਧੂੜ ਹਨੇਰੀ ਦੇਖਣ ਨੂੰ ਮਿਲੂਗੀ। ਹਰਿਆਣੇ ਦੇ ਵੀ ਬਹੁਤੇ ਖੇਤਰਾਂ ਦੇ ਵਿੱਚ ਧੂੜ ਹਨੇਰੀ ਨਾਲ ਕਿਤੇ ਕਿਤੇ ਗਰਜ ਚਮਕ ਨਾਲ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ। ਰਾਜਸਥਾਨ ਦੇ ਵਿੱਚ ਹਨੂੰਮਾਨਗੜ੍ਹ, ਗੰਗਾਨਗਰ ਦੇ ਇਲਾਕਿਆਂ ਦੇ ਵਿੱਚ ਵੀ ਜਿਹੜਾ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਕਿਤੇ ਕਿਤੇ ਦੇਖਣ ਨੂੰ ਮਿਲ ਸਕਦੀਆਂ ਧੂੜ ਹਨੇਰੀ ਦੇ ਨਾਲ। ਤਾਂ ਆਉਂਦੇ ਚੌਵੀ ਤੋਂ ਅਠਤਾਲੀ ਘੰਟਿਆਂ ਦੌਰਾਨ ਵੀ ਵੈਸਟਲੀ ਜੈਟ ਪੰਜਾਬ, ਉੱਤਰ ਭਾਰਤ ਦੇ ਉੱਪਰ ਜਿਹੜੀ ਐਕਟਿਵ ਰਹੂਗੀ, ਜਿਹਦੇ ਚੱਲਦਿਆਂ ਪੰਜਾਬ ਦੇ ਵਿੱਚ ਇੱਕ ਦੋ ਵਾਰੀ ਹੋਰ ਮੀਂਹ ਹਨੇਰੀ ਦੀ ਹਲਚਲ ਦੇਖਣ ਨੂੰ ਮਿਲ ਸਕਦੀ ਹੈਗੀ, ਜਿਹਦੇ ਚੱਲਦਿਆਂ ਦਿਨ ਦੇ ਪਾਰੇ ਵਿੱਚ ਹਲਕੀ ਗਿਰਾਵਟ ਦੇਖਣ ਨੂੰ ਮਿਲੂਗੀ। ਸੋ ਹਾਲ ਦੀ ਘੜੀ ਇਹੀ ਅਪਡੇਟ ਸੀ। ਜੁੜੇ ਰਹੋ Mosam Punjab Da channel ਦੇ ਨਾਲ ਜੀ। ਧੰਨਵਾਦ।